ਸਰ, ਬਸੰਤ ਨੇੜੇ ਆ ਗਈ ਹੈ ਜੀ, ਚਾਈਨਾ ਡੋਰ ਦਾ ਬੋਲਬਾਲਾ ਉਹ ਵੀ ਬਰਕਰਾਰ ਹੈ। ਸਰ, ਕੀ ਮੈਸੇਜ ਦੇਣਾ ਚਾਹੋਗੇ ਦੁਕਾਨਦਾਰਾਂ ਨੂੰ?
ਹਾਂਜੀ, ਅੱਜ ਮਾਨਯੋਗ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬਸੰਤ ਪੰਚਮੀ ਦੇ ਤਿਉਹਾਰ ਨੂੰ ਦੇਖਦੇ ਹੋਏ, ਨਜ਼ਦੀਕ ਆਉਂਦੇ ਹੋਏ ਨੂੰ ਇੱਕ ਸਪੈਸ਼ਲ ਚੈਕਿੰਗ ਚਲਾਈ ਗਈ ਹੈ ਚਾਈਨਾ ਡੋਰ ਸੰਬੰਧੀ, ਜੋ ਕਿ ਅੱਜ ਅਸੀਂ ਹੰਡਿਆਇਆ ਬਾਜ਼ਾਰ ਮੇਨ, ਪਿੰਡ ਝਲੂਰ, ਜੋਧਪੁਰ ਤੇ ਹੋਰ ਬਾਕੀ ਪਿੰਡਾਂ ਦੇ ਵਿੱਚ ਚੈਕਿੰਗ ਕਰ ਰਹੇ ਹਾਂਗੇ। ਤੇ ਇਸ ਸੰਬੰਧੀ ਸਾਨੂੰ ਕੋਈ ਵੀ ਬਰਾਮਦਗੀ ਹੁੰਦੀ ਹੈ ਤਾਂ ਉਹਦੇ ਸਖਤ ਕਾਰਵਾਈ ਕੀਤੀ ਜਾਊਗੀ। ਪਰ ਮੈਂ ਇੱਕ ਫਿਲਹਾਲ ਪਹਿਲਾਂ ਇੱਕ ਚੇਤਾਵਨੀ ਦੇਣਾ ਚਾਹੁੰਦਾ ਦੁਕਾਨਦਾਰਾਂ ਨੂੰ ਕਿ ਆਪਣੇ ਬੱਚੇ ਨੇਗੇ, ਉਹਨਾਂ ਦੇ ਭਵਿੱਖ ਨੂੰ ਦੇਖਦੇ ਹੋਏ ਆਪਾਂ ਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਇਹ ਬਹੁਤ ਹੀ ਘਾਤਕ ਇੱਕ ਚੀਜ਼ ਆ ਜਿਹੜੀ ਚਾਈਨਾ ਡੋਰ ਹੈਗੀ। ਜ਼ਿੰਦਗੀ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਗਾ ਇਸ ਨਾਲ। ਇਸ ਕਰਕੇ ਉਹ ਚਾਈਨਾ ਡੋਰ ਨਾ ਰੱਖਣ। ਤੇ ਮੈਂ ਮਾਪਿਆਂ ਦੇ ਬ- ਜਿਹੜੇ ਬੱਚੇ ਨੇ, ਉਹਨਾਂ ਦੇ ਮਾਪਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਵੀ ਆਪਣੇ ਬੱਚਿਆਂ ਨੂੰ ਇਹ ਕਹੋ ਵੀ ਆਪਾਂ ਚਾਈਨਾ ਡੋਰ ਜਿਹੜੀ ਹੈਗੀ ਆ ਉਹ ਨਾ ਖਰੀਦਣ ਤੇ ਬਸੰਤ ਪੰਚਮੀ ਦਾ ਤਿਉਹਾਰ ਆ ਜੋ ਬੜੇ ਪਿਆਰ ਤੇ ਸ਼ਰਧਾ ਨਾਲ ਮਨਾਉਣ। ਤੇ ਨਾਲ ਅੱਜ ਜੋ ਵੀ ਜਿਵੇਂ ਅੱਜ ਲੋਹੜੀ ਦਾ ਤਿਉਹਾਰ ਆ, ਉਹ ਵੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਪਣਾ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਗਾ ਕਿ ਲੋਹੜੀ ਦਾ ਤਿਉਹਾਰ ਬੜੀ ਹੀ ਸ਼ਾਂਤੀਪੂਰਵਕ ਢੰਗ ਨਾਲ ਮਨਾਉਣ, ਕੋਈ ਵੀ ਹੁੱਲੜਬਾਜ਼ੀ ਨਾ ਕਰਨ, ਤਾਂ ਜੋ ਕਿ ਕੋਈ ਮਾਹੌਲ ਖਰਾਬ ਨਾ ਹੋ ਸਕੇ।
ਸਰ, ਬਸੰਤ ਦੇ ਦਿਨ ਕੋਠਿਆਂ ਦੇ ਉੱਪਰ ਜਿਹੜੇ ਪਤੰਗ ਚੜਾਏ ਜਾਣਗੇ ਜੀ, ਉਹ ਉਹ ਵੀ ਪਲਾਸਟਿਕ ਦੀ ਡੋਰ ਨਾਲ ਹੋ ਸਕਦਾ ਚੋਰੀ ਛੁਪੇ ਚੜਾਏ ਜਾਣ। ਉਸ ਪ੍ਰਤੀ ਤੁਹਾਡੀ ਕੀ ਤਿਆਰੀ ਹੈ ਸਰ ਪੁਲਿਸ ਪਾਰਟੀ ਦੀ?
ਉਸ ਸੰਬੰਧੀ ਅਸੀਂ ਪੂਰੀ ਨਿਗਾਹ ਰੱਖੀ ਜਾ ਰਹੀ ਹੈ, ਸਾਡੀ ਪੂਰੀ ਚੌਕਸੀ ਹੈਗੀ। ਕੋਈ ਵੀ ਸਾਨੂੰ ਇਹੋ ਜਿਹਾ ਮਾਮਲਾ ਧਿਆਨ ਚ ਆਉਂਦਾ ਕਿ ਅਸੀਂ ਤੁਰੰਤ ਕਾਰਵਾਈ ਕਰਾਂਗੇ।
ਸਰ, ਇੱਕ ਦੁਕਾਨਦਾਰਾਂ ਨਾਲ ਵੱਧ ਜਿਹੜੇ ਪ੍ਰਾਈਵੇਟ ਬੰਦੇ ਘਰਾਂ 'ਚ ਲਿਆ ਕੇ ਡੋਰ ਵੇਚ ਰਹੇ ਆ, ਉਹਨਾਂ ਬਾਰੇ ਪੁਲਿਸ ਕੀ ਕਰ ਰਹੀ ਹੈ?
ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਜੀ। ਸਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਆ ਜਾਂ ਸਾਨੂੰ ਚੈਕਿੰਗ ਦੌਰਾਨ ਕੋਈ ਵੀ ਇਹੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਸਖਤ ਕਾਰਵਾਈ ਕਰੂਗੀ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਰੱਖੀ ਜਾਊ।
ਜਿਹੜੇ ਵਹੀਕਲਾਂ ਦੇ ਵਿੱਚ ਡਿਲੀਵਰੀ ਕਰਦੇ ਫਿਰਦੇ ਆ ਜੀ, ਉਹਨਾਂ ਦੀ ਚੈਕਿੰਗ ਲਈ ਕੋਈ ਪੁਲਿਸ ਮੁਹਿੰਮ ਚਲਾ ਰਹੀ ਹੈ?
ਉਹ ਚ ਹਾਂਜੀ, ਸਾਡੇ ਨਾਕੇ ਲੱਗੇ ਹੈਗੇ, ਸ਼ਾਮ ਨੂੰ ਵੀ ਸਾਡਾ ਡੇਲੀ ਨਾਕਾ ਲੱਗਦਾ। ਚੈਕਿੰਗ ਦੌਰਾਨ ਸਾਨੂੰ ਕੋਈ ਵੀ ਇਹੋ ਜਿਹਾ ਵਾਰਦਾਤ ਆਉਂਦੀ ਹੈ, ਕੋਈ ਵੀ ਬੰਦਾ ਚਾਈਨਾ ਡੋਰ ਲੈ ਕੇ ਜਾਂਦਾ ਤਾਂ ਉਹਦੇ ਸਾਥ ਕਾਰਵਾਈ ਹੋਊ।
ਸਰ, ਜਿਹੜੇ ਦੋ ਚਾਰ ਬੰਦੇ ਜਿਹੜੇ ਪਤੰਗ ਚੜਾਉਣ ਵਾਲੇ ਨੇ, ਉਹਨਾਂ ਨੂੰ ਫੜ ਲਿਆ ਜਾਵੇ ਤਾਂ ਗਲੀ ਵਿੱਚੋਂ ਉਹਨੂੰ ਫੜ ਕੇ ਲਿਆਇਆ ਜਾਵੇ ਥਾਣੇ ਵਿੱਚ, ਤਾਂ ਉਹਨੂੰ ਦੂਜੇ ਚੜਾਉਣ ਵਾਲਿਆਂ ਤੇ ਇੰਪ੍ਰੈਸ਼ਨ ਪਵੇ ਕਿ ਹਾਂ, ਪੁਲਿਸ ਕਾਰਵਾਈ ਕਰ ਰਹੀ ਹੈ। ਅਜਿਹਾ ਕਿਉਂ ਨਹੀਂ ਕੀਤਾ ਜਾ ਰਿਹਾ ਕਿ ਦੋ ਚਾਰ ਬੰਦੇ ਫੜੇ ਜਾਣ?
ਨਾ ਨਾ ਬਿਲਕੁਲ ਬਿਲਕੁਲ ਜੀ। ਪਿੱਛੇ ਆਹ ਚਾਰ ਪੰਜ ਦਿਨ ਹੋ ਗਏ, ਸਿਟੀ ਦੇ ਵਿੱਚ ਚਾਈਨਾ ਡੋਰ ਬਰਾਮਦ ਕੀਤੀ ਹੈਗੀ, ਪਰਚਾ ਦਿੱਤਾ ਹੈਗਾ ਉਹਨਾਂ ਤੇ। ਇਹ ਕਿ- ਕਿਸੇ ਨੂੰ ਵੀ ਐਸਾ ਬਖਸ਼ਿਆ ਜਾਂਦਾ ਕੋਈ।
ਨਹੀਂ ਸਰ, ਲੋਕ ਤਾਂ ਨਹੀਂ, ਲੋਕ ਤਾਂ ਬਰਾਮਦ ਕਰ ਰਹੇ, ਪਰ ਉਹ ਦੁਕਾਨਦਾਰ ਤੋਂ ਫੜ ਰਹੇ ਨੇ। ਪਰ ਜੇ ਆਪਾਂ ਜਿਹੜੇ ਪਤੰਗ ਚੜਾਉਣ ਵਾਲੇ ਨੇ, ਜੇ ਦੋ ਦੋ ਚਾਰ ਬੰਦੇ ਗਲੀ ਮੁਹੱਲੇ ਵਿੱਚੋਂ ਆਪਾਂ ਉਹਨੂੰ ਫੜ ਕੇ ਮੁਹੱਲੇ ਵਿੱਚੋਂ ਲੈ ਕੇ ਆਈਏ, ਤਾਂ ਸਾਰਿਆਂ ਦੇ ਇੰਪ੍ਰੈਸ਼ਨ ਬਣਦਾ ਕਿ ਹਾਂ, ਪੁਲਿਸ ਕਾਰਵਾਈ ਸਖਤ ਕਰ ਰਹੀ ਹੈ ਵੀ ਬੰਦੇ ਨੂੰ ਫੜ ਕੇ ਲਿਆ ਵੀ ਜਿਹੜੇ ਚੜਾ ਰਹੇ ਨੇ, ਕਿਉਂਕਿ ਚੜਾ ਕੇ ਰਹੇ ਨੇ, ਖਰੀਦ ਰਹੇ ਨੇ, ਤਾਂ ਹੀ ਲੋਕ ਵੇਚ ਰਹੇ ਨੇ।
ਬਿਲਕੁਲ ਬਿਲਕੁਲ, ਇਹ ਵੀ ਸੁਝਾਅ ਤੁਹਾਡਾ ਠੀਕ ਹੈ ਜੀ। ਸਾਨੂੰ ਜਦੋਂ ਵੀ ਕੋਈ ਇਹੋ ਜਿਹੀ ਪਤਾ ਲੱਗੇਗੀ, ਅਸੀਂ ਤੁਰੰਤ ਕਾਰਵਾਈ ਕਰਾਂਗੇ।
ਠੀਕ।
ਹਾਂਜੀ।